ਠੀਕ ਹੈ, ਤੇ ਸਾਰੀ ਪੁਲਿਸ ਏਦਾਂ ਦੀ ਨਹੀਂ ਹੈਗੀ, ਪੁਲਿਸ ਦੇ ਵਿੱਚ ਬੜੇ ਸੱਜਣ ਬੰਦੇ ਵੀ ਹੈਗੇ ਨੇ।
ਹਾਂਜੀ ਹਾਂਜੀ।
ਹਰ ਕੌਮ ਦੇ ਵਿੱਚ, ਹਰ ਮਜ਼ਹਬ ਦੇ ਵਿੱਚ, ਹਰ ਸਿਸਟਮ ਦੇ ਵਿੱਚ ਰਾਖਸ਼ਸ ਵੀ ਨੇ, ਦੇਵਤੇ ਵੀ ਨੇ। ਕਿ ਜਿਸ ਤਰੀਕੇ ਨਾਲ ਉਹਦੇ ਕੇਸਾਂ ਤੋਂ ਬੱਚੇ ਨੂੰ ਧੋਇਆ ਗਿਆ, ਮੈਂ ਬਾਰ-ਬਾਰ ਨਹੀਂ ਦੇਖ ਪਾ ਰਿਹਾ, ਉਹ ਕਹਿ ਰਿਹਾ ਬਸ ਕਰ, ਬਸ ਕਰ, ਬਸ ਕਰ।
ਹਾਂਜੀ ਹਾਂਜੀ।
ਦੇਖੋ, ਬੜੀ ਸਾਫ਼ ਜੀ ਗੱਲ ਹੈ, ਜਿਹੜੇ ਮਰਜ਼ੀ 'ਚ ਰਹਿੰਦੇ ਉਹਨਾਂ ਨੂੰ ਤੁਸੀਂ ਫੜ ਕੇ ਲੈ ਜਾਂਦੇ ਹੋ, ਉਹਨਾਂ ਨੂੰ ਤੁਸੀਂ ਇਸ ਤਰੀਕੇ ਨਹੀਂ ਨਾ ਕਰਦੇ। ਮੈਨੂੰ ਤਾਂ ਸਮਝ ਇਹ ਨਹੀਂ ਆ ਰਿਹਾ ਵੀ ਦੌਰਾ ਇਹਨੂੰ ਪਿਆ ਕਿ ਜਿਹੜਾ ਏਐਸਆਈ ਸੀਗਾ ਉਹਨੂੰ ਦੌਰਾ ਪਿਆ।
ਹਾਂਜੀ। ਹਾਂਜੀ।
ਮੈਂ ਸਮਝ ਨਹੀਂ ਪਾ ਰਿਹਾ। ਜਿਸ ਤਨ ਲਾਗੇ ਸੋਈ ਜਾਣੇ, ਜਿਹੜੀ ਸਿੱਧੀ ਜੀ ਗੱਲ ਆ। ਪਰ ਉਸ ਤੋਂ ਇਲਾਵਾ ਬਹੁਤ ਬੰਦੇ ਇਹੋ ਜਿਹੇ ਆ ਰਹੇ ਨੇ, ਮੈਂ ਤੁਹਾਨੂੰ ਸਾਫ਼ ਕਹੂੰਗਾ ਵੀ ਅੱਜ ਦੀ ਰੇਟ ਦੇ ਵਿੱਚ ਜਿਨ੍ਹਾਂ ਨੇ ਇਹ ਪੇਸ਼ਾ ਧੰਦਾ ਬਣਾ ਲਿਆ ਹੋਇਆ।
ਹਾਂਜੀ ਹਾਂਜੀ।
ਹਾਂਜੀ, ਮੈਂ ਸਰਦਾਰ gurmohanpreet singh ਗੱਲ ਕਰ ਰਿਹਾ ਜੀ, ਹਾਈ ਕੋਰਟ ਤੋਂ ਐਡਵੋਕੇਟ।
ਹਾਂਜੀ।
ਹਾਂਜੀ, ਬਾਕੀ ਚੀਜ਼ਾਂ ਪਰਾਂ ਨੇ। ਦੇਖੋ, ਜਿਵੇਂ ਤੁਹਾਡਾ ਪੁੱਤ ਆ, ਮੈਂ ਇੱਕ ਪੰਜਾਬ ਦੇ ਆਮ ਨੌਜਵਾਨਾਂ ਨਾਲ ਤੁਹਾਡੇ ਨਾਲ ਗੱਲ ਕਰਦਾ। ਤੁਸੀਂ ਦੇਖੋ ਕਿ ਮਤਲਬ ਵੀ ਤੁਸੀਂ ਮੇਰੇ ਨਾਲ ਹੌਲੇ ਹੋ ਸਕਦੇ ਹੋ, ਠੀਕ ਹੈ, ਕਿ ਜੋ ਬੱਚੇ ਦੇ ਨਾਲ ਹੋਇਆ, ਠੀਕ ਹੈ, ਆਪਾਂ ਇਹਨੂੰ ਵੀ ਸਮਝਾਉਣਾ ਹੈ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਵੱਟੇ ਏਦਾਂ ਨਹੀਂ ਮਾਰੀਦੇ, ਸਭ ਕੁਝ ਨਹੀਂ ਕਰੀਦਾ।
ਹਾਂਜੀ। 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 ਹਾਂਜੀ ਹਾਂਜੀ।
ਪਰ ਜੋ ਕੁਛ ਵੀ ਹੋਇਆ, ਮੈਂ ਕਾਨੂੰ ਕਾਨੂੰਨ ਦੇ ਤੌਰ ਤੇ ਇੰਨਾ ਦੱਸਦਾ ਕਿ ਪੁਲਿਸ ਦਾ ਇਹ ਰਵੱਈਆ ਬਿਲਕੁਲ ਹੀ ਨਾਕਾਬਿਲੇ ਬਰਦਾਸ਼ਤ ਆ।
ਹਾਂਜੀ। ਹਾਂਜੀ।
ਤੇ ਜੇ ਇਹ ਜਿਹੜੀ ਚੀਜ਼ ਆ, ਇਹ ਅਫਸਰ ਨੇ ਵੀ ਫਿਰ ਜੋ ਕੁਛ ਕੀਤਾ ਇਹ ਨਹੀਂ ਕਰ ਸਕਦੇ, ਕਾਨੂੰਨ ਦੇ ਕਿਸੇ ਦਾਇਰੇ ਦੇ ਵਿੱਚ ਨਹੀਂ ਕਰ ਸਕਦੇ।
ਹਾਂਜੀ।
ਤੇ ਇਹ ਇਕੱਲਾ ਸਸਪੈਂਡ ਹੋਣਾ ਨਹੀਂ, ਇਹਨਾਂ ਨੂੰ ਦੇਖੋ ਜੋ ਇਹਦੇ ਤੇ ਹੈਗਾ, ਸਸਪੈਂਡ ਤਾਂ ਇੱਕ ਗੋਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੁੰਦੀ ਹੈ, ਜਿੰਨਾ ਮੁੱਦਾ ਉੱਠ ਗਿਆ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿ ਜਿਸ ਤਰੀਕੇ ਨਾਲ ਉਹਦੇ ਕੇਸਾਂ ਤੋਂ ਬੱਚੇ ਨੂੰ ਧੋਇਆ ਗਿਆ, ਮੈਂ ਬਾਰ-ਬਾਰ ਨਹੀਂ ਦੇਖ ਪਾ ਰਿਹਾ, ਉਹ ਕਹਿ ਰਿਹਾ ਬਸ ਕਰ, ਬਸ ਕਰ, ਬਸ ਕਰ।
ਹਾਂਜੀ ਹਾਂਜੀ।
ਤੇ ਉਹ ਅਫਸਰ ਜਿਹੜੇ ਆ ਉਹ ਜਿਸ ਤਰੀਕੇ ਦੇ ਨਾਲ ਨਹੀਂ ਕਰ ਪਾ ਰਹੇ। ਤੁਸੀਂ ਉਸ ਵੇਲੇ ਮੌਕੇ ਤੇ ਸੀਗੇ ਮੌਜੂਦ ਉੱਥੇ ਜਦੋਂ ਹੋ ਰਿਹਾ ਸੀ ਸਾਰਾ ਕੁਝ?
ਨਹੀਂ, ਉਹਨਾਂ ਦੀ ਚਾਚੀ ਜੀ ਇੱਥੇ ਸੀ ਤੇ ਇੱਕ ਮੇਰੇ ਚਾਚੇ ਦੇਰ ਦੀ ਕੁੜੀ ਇੱਥੇ ਸੀ, ਬਾਕੀ ਸਾਰੇ ਪਿੰਡ ਦੇ ਲਾਗੇ ਲਾਗੇ ਸੀ।
ਹਾਂਜੀ ਹਾਂਜੀ ਹਾਂਜੀ, ਸਾਰੇ ਪਿੰਡ ਦੇ ਸਾਹਮਣੇ ਸ਼ਰੇਆਮ ਇਹ ਬੁਰਸ਼ਾਗਰਦੀ ਤੇ ਹੋਈ ਆ।
ਸ਼ਰੇਆਮ ਹੀ ਸਾਰਾ ਪਿੰਡ ਵੇਖਣ ਡਿਆ ਸੀ।
ਦੇਖੋ, ਜੇ ਤਾਂ ਡੀਜੀਪੀ ਸਾਹਿਬ ਤੇ ਰਿਲੇਟਡ ਅਫਸਰ ਇਹਦੇ ਉੱਤੇ ਐਕਸ਼ਨ ਲੈ ਲੈਣਗੇ, ਮੈਨੂੰ ਬਹੁਤ ਖੁਸ਼ੀ ਹੋਏਗੀ। ਅਸੀਂ ਦੇਖੋ ਇੱਥੇ ਪੁਲਿਸ ਫੋਰਸਿਸ ਦਾ ਸਤਿਕਾਰ ਕਰਨ ਲਈ ਬੈਠੇ ਹਾਂ।
ਹਾਂਜੀ, ਉਹ ਜਿਹੜਾ ਅੰਮ੍ਰਿਤਪਾਲ ਦਾ ਡੈਡੀ ਹੈ ਨਾ, ਅੰਮ੍ਰਿਤਪਾਲ ਦਾ ਡੈਡੀ ਉਹ ਇੱਥੇ ਆਇਆ ਸੀ, ਉਹ ਲੈ ਕੇ ਗਿਆ ਨਾਲ ਗੋਇੰਦਵਾਲ ਸਾਹਿਬ ਹੁਣ ਉਹਨੂੰ।
ਬਾਕੀ ਜੇ ਮੇਰੇ ਤੋਂ ਥੋੜਾ ਹਾਂਜੀ ਹਾਂਜੀ। ਅੱਛਾ ਜੀ।
ਆਂਦਾ ਉਹਨੂੰ ਆਪਾਂ ਵੀ ਇਹ ਕੰਮ ਦਾ ਉਹਨਾਂ ਨੂੰ ਸਜ਼ਾ ਦੇਣੀ ਦੇਣੀ ਆ।
ਹਾਂਜੀ ਹਾਂਜੀ।
ਹਾਂ, ਉਹ ਆਪ ਆਏ।
ਦੇਖੋ, ਇਹ ਇਹ ਚੀਜ਼ ਦੇਖੋ, ਅਸੀਂ ਕੋਈ ਕੀੜੇ ਮਕੌੜੇ ਨਹੀਂ ਹੈਗੇ ਜਾਂ ਦੂਜੀ ਸ਼੍ਰੇਣੀ ਦੇ ਨਾਗਰਿਕ ਨਹੀਂ ਹੈਗੇ ਕਿ ਕੇਸਾਂ ਤੋਂ ਕੋਈ ਐਂ ਧੋਊਗਾ, ਇਹ ਕੋਈ ਮੁਗਲਾਸ਼ਾਹੀ ਜ਼ਮਾਨੇ ਨਹੀਂ ਚੱਲਦੇ ਪਏ ਹੈਗੇ, ਠੀਕ ਹੈ।
ਹਾਂਜੀ ਹਾਂਜੀ, ਨਹੀਂ ਇਹ ਕੰਮ ਗਲਤ ਹੈ ਜੀ।
ਜਿਨ੍ਹਾਂ ਨੇ ਵਰਦੀਆਂ ਪਵਾਈਆਂ, ਮੈਂ ਬਹੁਤੀ ਗੱਲ ਨਹੀਂ ਕਰਦਾ, ਦੁਬਾਰਾ ਇਹ ਵਰਦੀ ਪਾ ਕੇ ਆਹ ਕਰਤੂਤ ਤਾਂ ਨਹੀਂ ਕਰ ਸਕਦੇ।
ਆ ਮੁੜ ਕੇ ਇਹਨਾਂ ਦਾ ਝੱਕ ਖੋਲਦਾ ਫਿਰ ਇਸ ਤਰ੍ਹਾਂ।
ਇੰਨੇ ਕੁ ਮੈਂ ਤੁਹਾਡੇ ਨਾਲ ਬਚਨ ਕਰਦਾ। ਹਾਂਜੀ,
ਇਹਨਾਂ ਦਾ ਝੱਕ ਖੋਲਦਾ, ਫਿਰ ਹੋਰ ਵੀ ਕਿਸੇ ਨੂੰ ਮਾਰਨਗੇ।
ਇਹਨਾਂ ਦਾ ਹੱਕ ਖੁੱਲਦਾ। ਤੁਸੀਂ ਦੂਜੀ ਗੱਲ ਮੈਂ ਤੁਹਾਨੂੰ ਹੋਰ ਕਰ ਦਿੰਦਾ ਆ, ਠੀਕ ਹੈ।
ਹਾਂਜੀ।
ਮੈਨੂੰ ਮਿਊਜ਼ਿਕ ਇੰਡਸਟਰੀ ਚੋਂ ਹੀ ਵੀਰ ਹੈਗੇ ਨੇ, ਉਹਨਾਂ ਨੇ ਵੀਡੀਓ ਭੇਜੀ ਸੀ, ਉਹ ਸਿੰਗਰਾਂ ਵਗੈਰਾ ਦਾ ਹੀ ਕੰਮ ਕਰਦੇ ਨੇ।
ਹਾਂਜੀ।
ਉਹ ਆਂਦੇ ਵੀ ਇਹ ਦੇਖਿਆ ਨਹੀਂ ਜਾ ਰਿਹਾ ਸਾਡੇ ਤੋਂ, ਹੈ ਨਾ, ਵੀ ਕੋਈ ਮਤਭੇਦ ਹੋ ਸਕਦਾ, ਗਲਤੀ ਹੋ ਸਕਦੀ ਹੈ, ਇਹ ਕੋਈ ਰਵੱਈਆ ਨਹੀਂ ਹੈਗਾ ਇਸ ਤਰੀਕੇ ਦਾ ਜਿਹੜਾ ਸ਼ਰੇਆਮ ਇੱਥੇ ਏਦਾਂ ਕੁੱਟ ਰਿਹਾ, ਕੱਲ੍ਹ ਨੂੰ ਜੇਲ੍ਹ 'ਚ ਕਿੱਦਾਂ ਦਾ ਟੌਰਚਰ ਆਪਾਂ ਦੇਖਿਆ ਸਾਡੇ ਨੌਜਵਾਨਾਂ ਤੇ ਇਹਨਾਂ ਨੇ ਕੀਤਾ ਅੱਗੇ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਦੇਖਿਆ ਜਾ ਰਿਹਾ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਕਾਨੂੰਨੀ ਤੌਰ ਤੇ ਤੁਸੀਂ ਕਿਸੇ ਕਿਸਮ ਦੇ ਨਾਲ ਜੇ ਮਾੜਾ ਮੋਟਾ ਵੀ ਬੇਸਹਾਏ ਮਹਿਸੂਸ ਕਰਦੇ ਹੋ, ਮੈਂ ਇਹਨਾਂ ਦੇ ਜ਼ਰੀਏ ਤੁਹਾਨੂੰ ਆਪਦਾ ਨੰਬਰ ਛੱਡ ਕੇ ਜਾ ਰਿਹਾ।
ਹਾਂਜੀ।
ਠੀਕ ਹੈ। ਮੇਰੇ ਲਈ ਇਹ ਮੇਰਾ ਦਸਵੰਦ ਦਾ ਕੇਸ ਜੇ।
ਹਾਂਜੀ।
ਕੋਈ ਕਿਸੇ ਕਿਸਮ ਦੀ ਦੇਖੋ, ਦੂਜੀ ਗੱਲ ਮੈਂ ਹੋਰ ਆਖਦਾ ਤੁਹਾਨੂੰ, ਤਾਂ ਸੁਚੇਤ ਹੋ ਕੇ ਰਹੋ, ਇੱਥੇ ਬਾਣੇ ਪਾ ਕੇ ਤੁਹਾਡੇ ਕੋਲ ਲੋਕੀ ਆ ਜਾਂਦੇ ਆਪਦਾ ਤੋਰੀ ਫੁਲਕਾ ਚਲਾਉਣ ਨੂੰ।
ਹਾਂਜੀ। ਹਾਂਜੀ।
ਠੀਕ ਹੈ। ਜਿਹੜਾ ਕੋਈ ਵੀ ਆਉਂਦਾ, ਬੜੀ ਸਾਫ਼ ਜੀ ਗੱਲ ਹੈ, ਉਹਨਾਂ ਨੂੰ ਸਿੱਧੀ ਜੀ ਗੱਲ ਕਹੋ ਕਿ ਸਾਨੂੰ ਕਾਨੂੰਨੀ ਲੜਾਈ ਹੈ, ਸਾਨੂੰ ਗਲਤ ਚੀਜ਼ਾਂ 'ਚ ਨਾ ਫਸਾਓ। ਇਹ ਦੇਸ਼ ਜਿੰਨਾ ਕੁ ਹੋਰਾਂ ਦਾ ਉਨਾ ਕੁ ਤੁਹਾਡਾ।
ਹਾਂਜੀ।
ਠੀਕ ਹੈ। ਇਹ ਕੁਝ ਅਫਸਰ ਗਲਤ ਹੋ ਸਕਦੇ ਆ, ਕਾਨੂੰਨ ਜਿਹੜਾ ਬੜਾ ਸਹੀ ਬਣਿਆ।
ਹਾਂਜੀ।
ਆਪਾਂ ਕਾਨੂੰਨ ਦੀ ਹੱਦ ਦੇ ਵਿੱਚ ਰਹਿ ਕੇ, ਠੀਕ ਹੈ ਨਾ ਜੀ।
ਹਾਂਜੀ।
ਪੁਲਿਸ ਨੂੰ ਆਪਾਂ ਹਾਈ ਕੋਰਟ ਤੋਂ ਡਾਇਰੈਕਸ਼ਨਸ ਕਰਾਉਣੀਆਂ, ਕੋਈ ਗਲਤ ਮਲਤ ਬਿਆਨ ਨਹੀਂ ਦੇਣਾ, ਕੁਛ ਨਹੀਂ ਕਰਨਾ, ਠੀਕ ਹੈ ਜੀ।
ਠੀਕ।
ਇੱਥੇ ਚਾਰ ਲੋਕ ਤੁਹਾਡੇ ਕੋਲ ਆਉਣਗੇ ਆਪਦੀਆਂ ਸਿਆਸੀ ਰੋਟੀਆਂ ਸੇਕਣ।
ਹਾਂਜੀ।
ਜਿਨ੍ਹਾਂ ਦਾ ਕੋਈ ਕੰਮ ਨਹੀਂ ਹੈਗਾ, ਸਾਰਾ ਦਿਨ ਉਹਨਾਂ ਨੇ ਆਪਣਾ ਤੋਰੀ ਫੁਲਕਾ ਇਹਨਾਂ ਚੀਜ਼ਾਂ ਤੋਂ ਹੀ ਤੋਰਨਾ।
ਹਾਂਜੀ ਹਾਂਜੀ।
ਤੇ ਮੈਂ ਤੁਹਾਨੂੰ ਇੰਨਾ ਦੱਸਦਾ, ਮਹਾਰਾਜ ਦੀ ਕਿਰਪਾ ਨਾਲ ਬੜਾ ਦਿੱਤਾ, ਮੇਰੇ ਕਿਰਤ ਦਾ ਜਰੀਆ ਬੜਾ ਸੋਹਣਾ ਹੈਗਾ। ਜਿਹੜਾ ਕੋਈ ਵੀ ਆਉਂਦਾ ਉਹਨੂੰ ਪੁੱਛੋ ਤੇਰਾ ਕਿਰਤ ਕੀ ਹੈ, ਤੇਰਾ ਕਿਰਦਾਰ ਕੀ ਹੈ।
ਹਾਂਜੀ।
ਐ ਨਾ ਹੋਵੇ ਕੋਈ ਆ ਕੇ ਤੁਹਾਡੇ ਕੋਲ ਵੀਡੀਓ ਬਣਾ ਕੇ ਆਪਦਾ, ਜਿਹੜੀ ਸਾਫ਼ ਜੀ ਗੱਲ ਹੈ। ਠੀਕ ਹੈ।
ਹਾਂਜੀ।
ਇਹ ਤੁਸੀਂ ਬਸ ਮੇਰੀ ਇੰਨੀ ਕੁ ਬੇਨਤੀ ਹੈ ਕਿ ਬੱਚੇ ਨੂੰ ਵੀ ਮਾੜਾ ਜਿਹਾ ਸਮਝਾਓ ਨਾਲੇ।
ਹਾਂਜੀ।
ਵੀ ਐਵੇਂ ਆਪਦਾ ਚੌਂਕੜਾ ਮਾਰੇ, ਪਾਠ ਬਾਣੀ ਦਾ ਪਹਿਰਾ ਰੱਖੇ।
ਹਾਂਜੀ।
ਠੀਕ ਹੈ ਨਾ। ਬੜੀ ਸੋਹਣੀ ਕਲਾ ਆ, ਉਹਨੂੰ ਮਹਾਰਾਜ ਨੇ ਆਵਾਜ਼ ਦਿੱਤੀ ਆ।
ਹਾਂਜੀ।
ਠੀਕ ਹੈ। ਤੇ ਇਹ ਚੀਜ਼ਾਂ ਨਹੀਂ ਜਿਹੜੀਆਂ ਹੈਗੀਆਂ ਕਿਸੇ ਤਰੀਕੇ ਵੀ ਕਰਨੀਆਂ ਹੈਗੀਆਂ।
ਠੀਕ ਆ। ਮੈਂ
ਬਾਕੀ ਕਾਨੂੰਨ ਦੇ ਤੌਰ ਤੇ ਜਿਹੜੇ ਤੁਹਾਡੇ ਹੱਕ ਛਿੱਕੇ ਤੇ ਟੰਗੇ ਗਏ ਆ, ਅਸੀਂ ਡੀਜੀਪੀ ਸਾਹਿਬ ਨੂੰ ਬਹੁਤ ਜਲਦੀ ਰਿਪਰੈਜ਼ੈਂਟੇਸ਼ਨ ਦੇ ਰਹੇ ਹਾਂ, ਇੱਥੇ ਦੇ ਐਸਐਸਪੀਜ਼ ਨੂੰ ਵੀ ਦੇ ਰਹੇ ਹਾਂ। ਇੱਕ ਦਿਨ ਅਸੀਂ ਰੁਕ ਜਾਂਦੇ ਹਾਂ ਹੋਰ, ਠੀਕ ਹੈ, ਕਿਉਂਕਿ ਅਸੀਂ ਵੀ ਐਵੇਂ ਨਹੀਂ ਕਰਨਾ ਚਾਹੁੰਦੇ, ਸਸਪੈਂਡ ਨਹੀਂ ਕੁਛ, ਸਾਨੂੰ ਇਹ ਬੰਦੇ ਡਿਸਮਿਸ ਚਾਹੀਦੇ ਨੇ ਨੌਕਰੀ ਤੋਂ।
ਹਾਂਜੀ ਹਾਂਜੀ।
ਹਾਂਜੀ। ਬਾਕੀ ਮੇਰੇ ਲਈ ਕੋਈ ਸੇਵਾ ਹੋਵੇ, ਨੰਬਰ ਤੁਹਾਡੇ ਕੋਲ ਹੈਗਾ ਜੀ।
ਠੀਕ ਹੈ, ਨੰਬਰ ਲੈ ਲੈਣੇ ਤੁਹਾਡਾ, ਨਾਲੇ ਮੰਤਰੀ ਨਾਲ ਤੁਹਾਡੀ ਗੱਲ ਕਰਾਵਾਂਗੇ।
ਨਹੀਂ, ਉਹ ਤੁਹਾਡੀ ਮਤਲਬ ਵੀ ਮੈਨੂੰ ਕੁਛ ਨਹੀਂ, ਦੇਖੋ ਉਹਦੀ ਮੈਂ ਮਾਂ ਨਾਲ ਕਰ ਲਈ ਉਹਨੂੰ, ਮਤਲਬ ਵੀ ਜਿਹੜੀ ਸਿੱਧੀ ਜੀ ਗੱਲ ਹੈ, ਸੁਖਾਲੀ ਜੀ ਗੱਲ ਹੈ, ਗਲਤੀ ਜਿਹੜੀ ਹੈਗੀ ਹੈ, ਗਲਤੀ ਦੇ ਲਈ ਕੋਰਟ ਦੇ ਵਿੱਚ ਕੇਸ ਹੁੰਦੇ ਆ, ਜੇ ਉਹਨੇ ਕੁਛ ਗਲਤ ਕੀਤਾ ਹੈ ਨਾ, ਉਹਨੂੰ ਲੈ ਕੇ ਜਾਂਦੇ, ਜੱਜ ਸਾਹਮਣੇ ਪੇਸ਼ ਕਰਦੇ, ਉਹਦਾ ਸਾਰਾ ਕੁਝ ਕਰਦੇ।
ਹਾਂਜੀ,
ਉੱਥੇ ਤਿੰਨ ਚਾਰ ਬੰਦੇ ਸੀਗੇ, ਉਹ ਇਸ ਤਰੀਕੇ ਨਾਲ ਆ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਹਾਂਜੀ ਹਾਂਜੀ, ਇਹ ਤਾਂ ਕੰਮ ਗਲਤ ਹੈ ਜੀ।
ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੇ ਇਕੱਲਾ ਸਸਪੈਂਡ ਨਹੀਂ, ਇਹਦੇ ਉੱਤੇ ਅਸੀਂ ਜਵਾਬਦੇਹੀ ਮੰਗਦੇ ਰਹਾਂਗੇ।
ਹਾਂਜੀ।
ਤੇ ਕਿਸੇ ਕਿਸਮ ਨਾਲ ਦੇਖੋ ਤੁਹਾਨੂੰ ਜੋ ਵੀ ਕਾਨੂੰਨੀ ਇਹਦੇ ਵਿੱਚ ਬੈਕਅਪ ਦੀ ਲੋੜ ਹੋਊਗੀ, ਜੋ ਸਹਾਇਤਾ ਦੀ ਲੋੜ ਹੋਊਗੀ, ਹੈ ਨਾ, ਮੇਰੇ ਵੱਲੋਂ ਨਿਸ਼ੁਲਕ ਜਿਹੜੀ ਹੈ ਤੁਹਾਨੂੰ ਪ੍ਰੋਵਾਈਡ
ਕੀਤੀ। ਸਹਾਇਤਾ ਬਾਬਾ ਉਹਨੂੰ ਨਾ ਦੌਰਾ ਵੀ ਪੈਂਦਾ ਏ।
ਫੇਰ ਤਾਂ ਪੁਲਿਸ ਨੂੰ ਜ਼ਿਆਦਾ ਸੰਵੇਦਨਸ਼ੀਲ ਹੋਣਾ ਚਾਹੀਦਾ, ਜਿਹਨੂੰ ਦੌਰਾ ਪੈਂਦਾ ਉਹਦੇ ਤੇ ਤਾਂ ਉਹਨਾਂ ਨੂੰ ਜ਼ਿਆਦਾ ਸੰਵੇਦਨਸ਼ੀਲਤਾ ਹੋਣੀ ਚਾਹੀਦੀ ਹੈ।
ਆਹੋ, ਠੀਕ ਨਹੀਂ ਰਹਿੰਦਾ ਉਹ, ਸਾਡੀ ਵੀ ਨਹੀਂ ਮੰਨਦਾ ਸੁਣਦਾ, ਗੁੱਸੇ 'ਚ ਆ ਜਾਂਦਾ, ਕਿਸੇ ਵੇਲੇ ਖੁਸ਼ ਰਹਿੰਦਾ, ਕਿਸੇ ਵੇਲੇ ਗੁੱਸੇ 'ਚ ਆ ਜਾਂਦਾ।
ਉਹ ਆਪਣੀ ਮਰਜ਼ੀ ਜੇ ਤੇ ਰਹਿੰਦਾ ਜ਼ਿਆਦਾ।
ਦੇਖੋ, ਬੜੀ ਸਾਫ਼ ਜੀ ਗੱਲ ਹੈ, ਜਿਹੜੇ ਮਰਜ਼ੀ 'ਚ ਰਹਿੰਦੇ ਉਹਨਾਂ ਨੂੰ ਤੁਸੀਂ ਫੜ ਕੇ ਲੈ ਜਾਂਦੇ ਹੋ, ਉਹਨਾਂ ਨੂੰ ਤੁਸੀਂ ਇਸ ਤਰੀਕੇ ਨਹੀਂ ਨਾ ਕਰਦੇ। ਮੈਨੂੰ ਤਾਂ ਸਮਝ ਇਹ ਨਹੀਂ ਆ ਰਿਹਾ ਵੀ ਦੌਰਾ ਇਹਨੂੰ ਪਿਆ ਕਿ ਜਿਹੜਾ ਏਐਸਆਈ ਸੀਗਾ ਉਹਨੂੰ ਦੌਰਾ ਪਿਆ।
ਹਾਂਜੀ। ਹਾਂਜੀ।
ਮੈਂ ਸਮਝ ਨਹੀਂ ਪਾ ਰਿਹਾ, ਕਿਉਂਕਿ ਉਹ ਤਾਂ ਉਹਨੂੰ ਫੜ ਕੇ ਲਿਜਾ ਸਕਦਾ ਸੀ ਜੇ ਇੱਕ ਨੂੰ ਪੈਂਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤਾਂ ਸਾਰੀ ਗੱਲ ਕਹਿਣ ਡਏ ਆ, ਸਹੀ ਗੱਲ।
ਦੇਖੋ, ਬੱਚੇ ਦੀ ਗਲਤੀ ਹੈ, ਮੈਂ ਗਲਤੀ ਤੇ ਪਰਦਾ ਨਹੀਂ ਪਾ ਰਿਹਾ, ਪਰ ਉਸ ਗਲਤੀ ਦੇ ਉੱਤੇ ਵੀ ਇਸ ਤਰੀਕੇ ਦਾ ਰਵੱਈਆ ਪੁਲਿਸ ਤੋਂ ਬਿਲਕੁਲ ਹੀ ਨਾਕਾਬਲੇ ਬਰਦਾਸ਼ਤ ਆ।
ਹਾਂਜੀ। ਹਾਂ।
ਇਹ ਬੱਚਾ ਤੁਹਾਡੇ ਕੋਲ ਆ, ਸਜ਼ਾ ਹੋਊਗੀ ਕਾਨੂੰਨ ਦੇ ਸਕਦਾ, ਪਰ ਜੇ ਸਜ਼ਾ ਦੇਣ ਵਾਲਾ ਵੀ ਇਸੇ ਕਿਰਦਾਰ ਦਾ ਆ, ਮੈਨੂੰ ਤਾਂ ਐਂ ਲੱਗ ਰਿਹਾ ਜਿਵੇਂ ਦੋ ਸੜਕ ਦੇ ਬਦਮਾਸ਼ ਆਪਸ ਕਰਦੇ ਹੁੰਦੇ ਆ, ਉਹਨੂੰ ਕੁੱਟਦੇ ਮਾਰਦੇ ਹੁੰਦੇ ਆ। ਮੈਨੂੰ ਪੁਲਿਸ ਮਹਿਸੂਸ ਨਹੀਂ ਹੋ ਰਹੀ ਵਰਦੀ ਦੇ ਵਿੱਚ ਵੀ।
ਹਾਂਜੀ। ਠੀਕ ਹੈ।
ਹਾਂਜੀ,
ਹਾਂਜੀ। ਠੀਕ ਹੈ ਜੀ।
ਬਾਕੀ ਤੁਸੀਂ ਬੱਚੇ ਨੂੰ ਵੀ ਸਮਝਾਓ, ਠੀਕ ਹੈ ਨਾ ਜੀ?
ਠੀਕ ਹੈ ਜੀ।
ਤੇ ਦੂਜਾ, ਹਾਂਜੀ, ਜਿਹੜੇ ਆਉਂਦੇ ਆ ਬਹੁਤ ਜੀ ਆਇਆਂ ਨੂੰ, ਉਹ ਬਜ਼ੁਰਗ ਨੇ, ਫਾਦਰ ਸਾਹਿਬ ਆਇਆ, ਉਹਨਾਂ ਦਾ ਬੱਚਾ ਵੀ ਉਹਨਾਂ ਨੇ ਇਹਨਾਂ ਨੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਧੱਕਿਆ ਹੋਇਆ ਹੈ ਨਾ ਜੀ।
ਹਾਂਜੀ। ਹਾਂਜੀ ਹਾਂਜੀ।
ਤੇ ਜਿਸ ਤਨ ਲਾਗੇ ਸੋਈ ਜਾਣੇ, ਜਿਹੜੀ ਸਿੱਧੀ ਜੀ ਗੱਲ ਆ। ਪਰ ਉਸ ਤੋਂ ਇਲਾਵਾ ਬਹੁਤ ਬੰਦੇ ਇਹੋ ਜਿਹੇ ਆ ਰਹੇ ਨੇ, ਮੈਂ ਤੁਹਾਨੂੰ ਸਾਫ਼ ਕਹੂੰਗਾ ਵੀ ਅੱਜ ਦੀ ਰੇਟ ਦੇ ਵਿੱਚ ਜਿਨ੍ਹਾਂ ਨੇ ਪੇਸ਼ਾ ਧੰਦਾ ਬਣਾ ਲਿਆ ਹੋਇਆ, ਉਹਨਾਂ ਤੋਂ ਦੋ ਕਦਮ ਦੂਰੀ ਰੱਖ ਕੇ ਆਪਣੀ ਸਿੱਧਾ ਕਾਨੂੰਨੀ ਇਨਸਾਫ ਲਓ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਾਨੂੰਨੀ ਜੰਗ ਦੀ ਗੱਲ ਹੈ, ਟੇਬਲ ਦੀ ਗੱਲ ਹੈ, ਠੀਕ ਹੈ?
ਠੀਕ ਹੈ।
ਤੇ ਸਾਰੀ ਪੁਲਿਸ ਇੱਦਾਂ ਦੀ ਨਹੀਂ ਹੈਗੀ, ਪੁਲਿਸ ਦੇ ਵਿੱਚ ਬੜੇ ਸੱਜਣ ਬੰਦੇ ਵੀ ਹੈਗੇ ਨੇ।
ਹਾਂਜੀ ਹਾਂਜੀ।
ਹਰ ਕੌਮ ਦੇ ਵਿੱਚ, ਹਰ ਮਜ਼ਹਬ ਦੇ ਵਿੱਚ, ਹਰ ਸਿਸਟਮ ਦੇ ਵਿੱਚ ਰਾਖਸ਼ਸ ਵੀ ਨੇ, ਦੇਵਤੇ ਵੀ ਨੇ।
ਹਾਂਜੀ ਹਾਂਜੀ।
ਹਾਂਜੀ, ਸੋ ਐਵੇਂ ਕਿਸੇ ਇੱਕ ਨਾਲ ਨਿੱਜ ਦਾ ਵੈਰ ਨਹੀਂ ਆਪਾਂ ਰੱਖਣਾ, ਤੇ ਬੱਚੇ ਨੂੰ ਵੀ ਸਮਝਾਉਣਾ।
ਹਾਂਜੀ।
ਬਾਕੀ ਜਿਹੜੇ ਇਹਦੇ ਕਾਨੂੰਨੀ ਚੀਜ਼ਾਂ ਨੇ ਉਹਨਾਂ ਤੇ ਮੈਂ ਐਕਸ਼ਨ ਲੈਂਦਾ ਜੀ।
ਹਾਂਜੀ।
ਹਾਂਜੀ।